ਸਿੱਖ ਰਹਿਤ ਮਰਯਾਦਾ ਦੇ ਪੰਨਾ 22 ਤੇ ਆਨੰਦ ਸੰਸਕਾਰ ਲਿਖਿਆ ਗਿਆ ਹੈ, ਭਾਵ ਵਿਆਹ ਦੀ ਵਿਧੀ ਵਿਧਾਨ। ਇਹਦੇ ਵਿੱਚ ਕਾਫੀ ਪੁਆਇੰਟ ਦਿੱਤੇ ਗਏ ਨੇ। ਆਪਾਂ ਦੋ ਪੁਆਇੰਟ ਵਿਚਾਰਨ ਲੱਗੇ ਹਾਂ। ਖੱਖਾ ਪੁਆਇੰਟ ਦੇ ਵਿੱਚ ਆਨੰਦ ਦਾ ਦਿਨ ਪੱਕਾ ਕਰਨ ਲੱਗਿਆਂ ਕੋਈ ਥਿੱਤ ਵਾਰ ਚੰਗੇ ਮੰਦੇ ਦਿਨ ਦੀ ਖੋਜ ਕਰਨ ਲਈ ਪੱਤਰੀ ਵਾਚਣਾ ਮਨਮਤ ਹੈ। ਕੋਈ ਦਿਨ ਜੋ ਦੋਹਾਂ ਧਿਰਾਂ ਨੂੰ ਆਪਸ ਵਿੱਚ ਸਲਾਹ ਕਰਕੇ ਚੰਗਾ ਦਿਸੇ, ਉਹਨੂੰ ਪੱਕਾ ਕਰ ਲੈਣਾ ਚਾਹੀਦਾ ਹੈ। ਪਰ ਜਾ ਕੇ ਸਾਹੇ ਕਢਾਉਣੇ, ਇਹ ਮਨਮਤ ਹੈ, ਇਹਦੇ ਵਿੱਚ ਨਹੀਂ ਪੈਣਾ ਚਾਹੀਦਾ। ਪਰ ਸਾਡੇ ਬਹੁਤਾਤ ਲੋਕ ਐਸੀਆਂ ਮਨਮਤਾਂ ਕਰ ਰਹੇ ਨੇ, ਜਿਹੜਾ ਦੋਵਾਂ ਪਰਿਵਾਰਾਂ ਨੂੰ ਚੰਗਾ ਦਿਨ ਹੈ, ਉਹਨੂੰ ਛੱਡ ਕੇ ਕਿਸੇ ਹੋਰ ਦਿਨ ਦੇ ਵਿੱਚ ਪੰਡਤਾਂ ਦੇ ਜਾਂ ਕਿਸੇ ਬਾਬੇ ਦੇ ਆਖੇ ਲੱਗ ਕੇ ਇਹ ਕੁਰਾਹੇ ਪੈ ਜਾਂਦੇ ਨੇ।